ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਹੀ ਸੋਹਣੀ ਵੀਡੀਓ ਲੈ ਕੇ ਆਏ ਹਾਂ। ਬਹੁਤ ਵਧੀਆ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਵੀ ਲਿਖਿਆ ਹੋਇਆ, ਸੋਚ ਬਦਲੋ ਜ਼ਿੰਦਗੀ ਆਪਣੇ ਆਪ ਬਦਲ ਜੂਗੀ, ਹੈ ਨਾ ਜੀ? ਹੁਣ ਜਿਹੜੀ ਸੋਚ ਆ ਸਾਡੀ, ਹੈ ਨਾ, ਚਾਹੇ ਤੁਹਾਡੀ ਚਾਹੇ ਮੇਰੀ ਜਾਂ ਕਿਸੇ ਦੀ ਵੀ ਸੋਚ ਆ ਨਾ, ਜ਼ਿੰਦਗੀ ਨੂੰ ਬਦਲਣਾ ਆ ਤਾਂ ਸੋਚ ਵੀ ਬਦਲਣੀ ਪਊਗੀ ਸਮੇਂ ਦੇ ਨਾਲ ਨਾਲ, ਠੀਕ ਹੈ ਜੀ? ਸੋ ਕਿਹੜੀ ਕਿਹੜੀ ਸੋਚ ਬਦਲਣ ਦੀ ਜ਼ਰੂਰਤ ਹੈ ਨਾ, ਜੇ ਜ਼ਿੰਦਗੀ ਨੂੰ ਸਫਲ ਬਣਾਉਣਾ, ਜ਼ਿੰਦਗੀ ਨੂੰ ਵਧੀਆ ਬਣਾਉਣਾ ਹੈ, ਠੀਕ ਹੈ ਜੀ, ਉਸ ਬਾਰੇ ਡਿਸਕਸ ਕਰਾਂਗੇ, ਚਾਰ ਪੰਜ ਗੱਲਾਂ ਸ਼ੇਅਰ ਕਰਾਂਗੇ। ਵੀਡੀਓ ਬਹੁਤ ਵਧੀਆ ਵਾ, ਧਿਆਨ ਨਾਲ ਸੁਣਿਓ ਜੀ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਸੋਚ ਬਦਲਣੀ ਆ ਵੀ ਕੀ ਸੋਚ ਬਦਲਣੀ ਆ। ਸਾਰਿਆਂ ਨੂੰ ਖੁਸ਼ ਕਰਨ ਦੀ ਸੋਚ ਬਦਲ ਦਿਓ, ਠੀਕ ਹੈ ਜੀ। ਜੇ ਤੁਸੀਂ ਸੋਚਦੇ ਹੋ ਮੈਂ ਉਹਨੂੰ ਵੀ ਖੁਸ਼ ਕਰ ਲਾਂ, ਮੈਂ ਉਹਨੂੰ ਵੀ ਖੁਸ਼ ਕਰ ਲਾਂ, ਮੈਂ ਆਪਣੇ ਗੁਆਂਢੀਆਂ ਨੂੰ ਵੀ ਖੁਸ਼ ਕਰ ਲਾਂ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਖੁਸ਼ ਕਰ ਲਾਂ, ਹਨਾ, ਯਾਰਾਂ ਦੋਸਤਾਂ ਨੂੰ, ਤਾਂ ਇਹ ਪੋਸੀਬਲ ਨਹੀਂ ਹੈਗਾ ਜੀ। ਕਿਤੇ ਨਾ ਕਿਤੇ ਕੋਈ ਨਾ ਕੋਈ ਇਸ ਤਰ੍ਹਾਂ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ ਕਿ ਤੁਸੀਂ ਅਵੇਲੇਬਲ ਨਹੀਂ ਹੋਏ ਆਪਣੀ ਯਾਰੀ ਦੋਸਤੀ ਦੇ ਵਿੱਚ ਜਾਂ ਰਿਸ਼ਤੇਦਾਰੀ ਵਿੱਚ, ਹੈ ਨਾ, ਕਿਸੇ ਟਾਈਮ ਤੇ ਜੇ ਉਹ ਤੁਹਾਨੂੰ ਬੁਲਾਉਂਦਾ, ਤੁਸੀਂ ਨਹੀਂ ਅਵੇਲੇਬਲ ਹੁੰਦੇ, ਤਾਂ ਉਸ ਗੱਲ ਨੂੰ ਇੱਕ ਨੈਗੇਟਿਵ ਮਾਈਂਡ 'ਚ ਲੈ ਜਾਣਗੇ ਵੀ ਇਹ ਮੇਰੇ ਕੋਲ ਆਇਆ ਨਹੀਂ, ਮੈਂ ਇਹਨੂੰ ਸੱਦਿਆ ਤੇ ਮੇਰੇ ਕੋਲ ਆਇਆ ਨਹੀਂ ਹੈਗਾ, ਹਨਾ। ਇਸ ਲਈ ਹਰੇਕ ਨੂੰ ਖੁਸ਼ ਨਹੀਂ ਕਰ ਸਕਦੇ, ਸਾਰਿਆਂ ਨੂੰ ਖੁਸ਼ ਕਰਨ ਦਾ ਠੇਕਾ ਨਾ ਲਿਆ ਕਰੋ, ਹਨਾ। ਸਿੱਧੇ ਲਫ਼ਜ਼ਾਂ 'ਚ ਕਹਿ ਰਿਹਾ ਮੈਂ ਵੀ ਜਿੱਥੇ ਲੋੜ ਆ ਉੱਥੇ ਜਾਓ, ਜਿੱਥੇ ਨਹੀਂ ਲੋੜ ਉੱਥੇ ਜਾਣ ਦੀ ਲੋੜ ਨਹੀਂ। ਹਰ ਇੱਕ ਨੂੰ ਹਾਂ ਦੇ ਵਿੱਚ ਸਿਰ ਹਿਲਾਉਣ ਦੀ ਲੋੜ ਨਹੀਂ ਹੁੰਦੀ, ਠੀਕ ਹੈ ਜੀ। ਇਹ ਸੋਚ ਬਦਲੋ ਅੱਜ ਦੇ ਸਮੇਂ ਜੇ ਜ਼ਿੰਦਗੀ ਵਧੀਆ ਬਣਾਉਣੀ ਆ, ਠੀਕ ਹੈ ਜੀ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਕਿਹੜੀ ਸੋਚ ਬਦਲਣੀ ਆ। ਤੁਹਾਡੀਆਂ ਪਲੈਨਿੰਗ, ਫੈਮਿਲੀ ਪਲੈਨਿੰਗ ਕੀ ਨੇ, ਠੀਕ ਹੈ ਜੀ। ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ, ਸਿਰਫ ਫੈਮਿਲੀ ਤੋਂ ਬਿਨਾਂ ਥਰਡ ਪਰਸਨ ਨਾਲ ਕਿਸੇ ਨਾਲ ਵੀ ਸ਼ੇਅਰ ਨਾ ਕਰੋ। ਅਸੀਂ ਇਮੋਸ਼ਨਸ ਵਿੱਚ ਆ ਕੇ ਨਾ ਕਈ ਐਸੀਆਂ ਗੱਲਾਂ ਸ਼ੇਅਰ ਕਰਦੇ ਹਾਂ ਜਿਹਦਾ ਸਾਨੂੰ ਬਾਅਦ ਚੋਂ ਕੋਈ ਨਾ ਕੋਈ ਨੁਕਸਾਨ ਭੁਗਤਣਾ ਪੈਂਦਾ, ਖਾਮਿਆਜ਼ਾ ਭੁਗਤਣਾ ਪੈਂਦਾ, ਠੀਕ ਹੈ ਜੀ। ਇਹ ਵੀ ਸੋਚ ਬਦਲੋ ਵੀ ਹਰ ਕਿਸੇ ਨਾਲ ਹਰ ਕੋਈ ਗੱਲ ਸ਼ੇਅਰ ਨਹੀਂ ਕੀਤੀ ਜਾਂਦੀ, ਠੀਕ ਹੈ ਜੀ। ਨੰਬਰ ਤਿੰਨ ਤੇ ਆਪਾਂ ਗੱਲ ਕਰਾਂਗੇ ਜੀ ਟਾਰਗੇਟ, ਠੀਕ ਹੈ ਜੀ। ਜੋ ਵੀ ਟਾਰਗੇਟ ਚੁਣਿਆ ਹੁੰਦਾ ਹਨਾ, ਉਹ ਤੇ ਪੂਰਾ ਜੀ ਲਾ ਕੇ ਕੰਮ ਕਰੋ। ਇਹ ਨਾ ਕਰੋ ਵੀ ਅੱਜ ਨਹੀਂ ਯਾਰ ਕੱਲ੍ਹ ਕਰ ਲਾਂਗੇ, ਹਨਾ। ਇਹ ਵੀ ਸੋਚ ਬਦਲਣੀ ਪੈਣੀ ਆ। ਕਈ ਕਹਿੰਦੇ ਚੱਲ ਛੱਡ ਯਾਰ, ਅੱਜ ਨਹੀਂ ਕਰਨਾ, ਕੱਲ੍ਹ ਕਰ ਲਾਂਗੇ, ਕੱਲ੍ਹ ਨਹੀਂ ਪਰਸੋਂ। ਸੋ ਸਮਾਂ ਬਹੁਤ ਕੀਮਤੀ ਆ, ਸਮੇਂ ਦੀ ਵੈਲਿਊ ਸਮਝੋ, ਸਮੇਂ ਦੀ ਰਿਸਪੈਕਟ ਕਰੋ। ਇਸ ਲਈ ਜਿਹੜਾ ਕੰਮ ਜਿਹੜੇ ਸਮੇਂ ਤੇ ਕਰਨਾ ਉਹਨੂੰ ਕਰੋ, ਨਿਬੇੜੋ, ਠੀਕ ਹੈ ਜੀ। ਨੰਬਰ ਚਾਰ ਤੇ ਆਪਾਂ ਗੱਲ ਕਰਾਂਗੇ ਜੀ ਮਨੀ। ਮਨੀ ਜਾਣੀ ਕਿ ਪੈਸਾ। ਪੈਸਾ ਸਾਂਭਣਾ ਸਿੱਖੋ, ਹਨਾ। ਫਾਲਤੂ ਖਰਚਿਆਂ ਤੇ ਕੰਟਰੋਲ ਕਰੋ, ਹਨਾ। ਅਸੀਂ ਕਈ ਵਾਰ ਸਾਨੂੰ ਕਈ ਚੀਜ਼ਾਂ ਦੀ ਲੋੜ ਨਹੀਂ ਹੁੰਦੀ, ਅਸੀਂ ਫਿਰ ਵੀ ਉਹ ਚੀਜ਼ ਤੇ ਪੈਸਾ ਖਰਚ ਕਰ ਦਿੰਦੇ ਹਾਂ, ਹਨਾ। ਸੋ ਪੈਸਾ ਬਹੁਤ ਕੀਮਤੀ ਆ ਆਉਣ ਵਾਲੇ ਸਮੇਂ ਦੇ ਵਿੱਚ, ਹਨਾ। ਪੈਸੇ ਨਾਲ ਹੀ ਸਾਰੇ ਰਿਲੇਸ਼ਨ ਬਣਦੇ ਆ ਜੀ, ਠੀਕ ਹੈ ਜੀ। ਸੋ ਪੈਸਾ ਬਹੁਤ ਕੀਮਤੀ ਆ, ਪੈਸਾ ਸਾਂਭਣਾ ਸਿੱਖੋ, ਪੈਸਾ ਜੋੜਨਾ ਸਿੱਖੋ, ਪੈਸੇ ਦੀ ਰਿਸਪੈਕਟ ਕਰੋ। ਸੋ ਇਹ ਚਾਰ ਪੰਜ ਜੇ ਗੱਲਾਂ ਨੂੰ ਲੈ ਕੇ ਤੁਸੀਂ ਆਪਣੀ ਸੋਚ ਬਦਲੋਗੇ ਤਾਂ ਤੁਹਾਡੀ ਜ਼ਿੰਦਗੀ ਦੇਖਿਓ ਕਿੰਨੀ ਵਧੀਆ ਤੇ ਕਿੰਨੀ ਇੰਜੋਏਫੁਲ ਹੁੰਦੀ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।